ਹਰ ਮਹੀਨੇ ਦੀ ਤਰ੍ਹਾਂ ਇਸ ਮਹੀਨੇ ਵੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਦੇ ਲਈ ਬੱਸ ਯਾਤਰਾ ਹੋਈ ਰਵਾਨਾ। ਸੇਵਕਾਂ ਵੱਲੋਂ ਖਾਟੂ ਸ਼ਾਮ ਅਤੇ ਸਾਲਾਸਰ ਮਹਾਰਾਜ ਜੀ ਦੇ ਦਰਸ਼ਨਾਂ ਦੇ ਲਈ ਕਾਫੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਸੇਵਾਦਾਰ ਅੰਕੁਸ਼ ਮਿੱਤਲ, ਆਸ਼ੂ ਸਿੰਗਲਾ, ਦੀਪਕ ਗੋਇਲ, ਵਿਕਾਸ ਕੁਮਾਰ ਅਤੇ ਕਈ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਇਸ ਯਾਤਰਾ ਨੂੰ ਸਫਲ ਬਣਾਇਆ ਜਾਂਦਾ ਹੈ। ਯਾਤਰਾ ਦੇ ਦੌਰਾਨ ਲੰਗਰ ਦੀ ਵਿਵਸਥਾ ਅਤੇ ਸੰਗਤਾਂ ਦੇ ਰਹਿਣ ਸਹਿਣ ਦੇ ਪੁਖਤਾ ਪ੍ਰਬੰਧ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਇਹ ਯਾਤਰਾ ਸਮਰਾਲਾ ਚੌਂਕ ਦੇ ਇਲਾਕੇ ਨਰਿੰਦਰ ਨਗਰ, ਸ਼ਿਵਾਜੀ ਨਗਰ ਤੋਂ ਹਰ ਮਹੀਨੇ ਬੜੀ ਸ਼ਰਧਾ ਦੇ ਨਾਲ ਕੱਢੀ ਜਾਂਦੀ ਹੈ ਅਤੇ ਸੇਵਾਦਾਰਾਂ ਦੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ। ਦੇਖੋ ਮੌਕੇ ਦੀਆਂ ਤਸਵੀਰਾਂ, ਲੁਧਿਆਣਾ ਤੋਂ ਅੰਕੁਸ਼ ਮਿੱਤਲ ਦੀ ਖਾਸ ਰਿਪੋਰਟ।
ਜੈ ਸ਼੍ਰੀ ਸ਼ਾਮ ਜੀ। ਅੱਜ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਬੱਸ ਖਾਟੂ ਸ਼ਾਮ ਸਾਲਾਸਰ ਬਾਲਾ ਜੀ ਚੱਲੀ ਹੈ ਜੀ। ਅਸੀਂ ਇਹਦੀ ਮੰਗਲ ਕਾਮਨਾ ਲਈ ਬਾਬਾ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਚਾਹੁੰਦੇ ਹਾਂ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸਾਲਾਸਰ ਬਾਲਾ ਜੀ।